ਅੱਜ ਅਸੀਂ ਇਹ ਸੈਂਟਰ ਵਿੱਚ ਮਹਿੰਦੀ ਲਾਈ ਹੈ ਸਾਰਿਆਂ ਨੇ, ਗਰੁੱਪ ਨੇ, ਤੇ ਮੰਜੂ ਦੀ ਨੇ ਸਾਨੂੰ ਮੌਕਾ ਦਿੱਤਾ ਹੈ, ਸਾਨੂੰ ਟੀਚਰ ਨੇ ਮੌਕਾ ਦਿੱਤਾ ਹੈ ਇਹ ਪੰਜਾਬੀ ਸੱਭਿਆਚਾਰ ਨੂੰ ਬੜ੍ਹਾਵਾ ਦੇਣ ਵਾਸਤੇ, ਤੇ ਸਾਨੂੰ ਬਹੁਤ ਵਧੀਆ ਖੁਸ਼ੀ ਹੋਈ ਹੈ ਤੇ ਆਪਾਂ ਨੂੰ ਇਕੱਠੇ ਹੋ ਕੇ ਸਭ ਕੁਝ ਕਰਨਾ ਚਾਹੀਦਾ ਹੈ। ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੁਹਾਡਾ ਤੇ ਸਾਰੀਆਂ ਭੈਣਾਂ ਨੂੰ ਸਾਉਣ ਦੇ ਮਹੀਨੇ ਤੀਆਂ ਦੀ ਬਹੁਤ ਬਹੁਤ ਵਧਾਈਆਂ ਜੀ।
ਅੱਜ ਅਸੀਂ ਸਿਲਾਈ ਸੈਂਟਰ ਮਾਨਸਾ ਦੇ ਵਿੱਚ ਇੱਕ ਤੀਆਂ ਦਾ ਤਿਉਹਾਰ ਮਨਾਇਆ ਗਾ, ਜਿਹਦੇ ਵਿੱਚ ਕਿ ਲੜਕੀਆਂ ਬੜੇ ਉਤਸ਼ਾਹ ਹੋ ਕੇ ਉਹਦੇ ਵਿੱਚ ਭਾਗ ਲਿਆ ਲੜਕੀਆਂ ਨੇ। ਜੋ ਮੇਰੇ ਕੋਲੇ ਲੜਕੀਆਂ ਸਿਲਾਈ ਸਿੱਖ ਰਹੀਆਂ ਸੀ, ਮੇਰੀ ਭੈਣ ਮੰਜੂ ਨੇ ਇੱਥੇ ਸੈਂਟਰ ਖੁਲ੍ਹਵਾਇਆ ਹੋਇਆ ਸੀਗਾ ਤੇ ਉਹਦੇ ਵਿੱਚ ਕੰਪੀਟੀਸ਼ਨ ਕਰਵਾਇਆ ਗਿਆ। ਅੱਜ ਸਾਡੇ ਨਾਲ ਸਾਡੀ ਭੈਣ ਮੰਜੂ ਆਏ ਹੋਏ ਨੇਗੇ। ਉਹਨਾਂ ਨੇ ਆ ਕੇ ਇੱਥੇ ਬਹੁਤ ਸੋਹਣਾ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ, ਨਾਲ ਕੁੜੀਆਂ ਨੇ ਭਾਗ ਲਿਆ, ਬਹੁਤ ਸੋਹਣੀ ਮਹਿੰਦੀ ਲਾਈ, ਕੁੜੀ ਵੱਧ ਚੜ੍ਹ ਕੇ ਮਹਿੰਦੀ ਲਾਈ। ਇੰਨਾ ਕਹਿੰਦੇ ਹੋਏ ਧੰਨਵਾਦ ਮੇਰੀ ਭੈਣ ਮੰਜੂ ਦਾ ਔਰ ਕਲੱਬ ਦਾ।
ਅੱਜ ਜੀ ਅਸੀਂ ਤੀਆਂ ਤੀਜ ਦੀਆਂ ਮਨਾਈਆਂ। ਸਿਲਾਈ ਸੈਂਟਰ ਚੱਲ ਰਿਹਾ ਜੋ, ਉੱਥੇ ਬੱਚੀਆਂ ਨਾਲ ਸਾਰਿਆਂ ਨਾਲ ਇੱਕ ਛੋਟਾ ਜਿਹਾ ਕੰਪੀਟੀਸ਼ਨ ਵੀ ਕਰਿਆ ਬੱਚਿਆਂ ਦਾ। ਉੱਥੇ ਬੱਚਿਆਂ ਨੂੰ ਅਵੇਅਰ ਵੀ ਕਰਿਆ ਵੀ ਛੋਟੇ ਛੋਟੇ ਕੰਪੀਟੀਸ਼ਨ ਹੁੰਦੇ ਰਹਿਣਗੇ ਤੇ ਬੱਚੀਆਂ ਅਵੇਅਰ ਵੀ ਹੁੰਦੀਆਂ ਰਹਿਣਗੀਆਂ, ਨਾਲੇ ਬਹਾਨੇ ਨਾਲ ਕੁਛ ਲੜਕੀਆਂ ਨੂੰ ਵਧੀਆ ਮਹਿੰਦੀ ਆਉਂਦੀ ਸੀਗੀ ਤੇ ਕੁਛ ਉੱਥੋਂ ਮਤਲਬ ਸਿੱਖ ਵੀ ਲਈਆਂ। ਤੇ ਸਾਨੂੰ ਮੈਡਮ ਸੁਲੋਚਨਾ ਜੀ ਨੇ ਵੀ ਕਿਹਾ ਵੀ ਜਿਹੜੀਆਂ ਲੜਕੀਆਂ ਨੂੰ ਮਹਿੰਦੀ ਨਹੀਂ ਆਉਂਦੀ, ਉਹਨਾਂ ਨੂੰ ਅੱਜ ਤੋਂ ਅਸੀਂ ਮਹਿੰਦੀ ਲਾਉਣੀ ਵੀ ਸਿਖਾਵਾਂਗੇ। ਤੇ ਸਾਰੇ ਦੇਸ਼ ਵਿਦੇਸ਼ ਵਾਸੀਆਂ ਨੂੰ, ਮੇਰੇ ਪਿਆਰੇ ਭੈਣ ਭਾਈਆਂ ਨੂੰ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਇਸੇ ਤਰ੍ਹਾਂ ਇਹ ਜੋ ਤਿਉਹਾਰ ਹੈ ਤੀਜ ਦਾ, ਇਹਨੂੰ ਰੰਗ ਭਰਿਆ ਇਸੇ ਤਰ੍ਹਾਂ ਮਨਾਉਂਦਾ ਰਹੇ। ਅਸੀਂ ਰਲ ਮਿਲ ਸਾਰੀਆਂ ਭੈਣਾਂ ਮਹਿੰਦੀਆਂ ਲਾਉਂਦੀਆਂ ਰਹੀਏ ਤੇ ਸਾਡੇ ਜੋ ਵੀ ਮੇਰੀਆਂ ਭੈਣਾਂ ਸੁਹਾਗਣਾਂ ਨੇ, ਉਹਨਾਂ ਦੇ ਸੁਹਾਗ ਅਮਰ ਰਹਿਣ। ਤੇ ਜੋ ਬੱਚੀਆਂ ਅੱਜ ਦੇ ਟਾਈਮ ਤੇ ਮਹਿੰਦੀ ਲਾ ਕੇ ਆਪਦੇ ਮਨ 'ਚ 100 ਤਰ੍ਹਾਂ ਦੇ ਖਿਆਲ ਲੈ ਕੇ ਆਉਂਦੀਆਂ ਹਨਾ, ਕਿਉਂਕਿ ਆਉਣ ਵਾਲਾ ਟਾਈਮ ਉਹਨਾਂ ਦਾ ਵੀ ਫਿਊਚਰ ਦਾ, ਉਹਨਾਂ ਨੇ ਵੀ ਵਿਆਹ ਕੇ ਅੱਗੇ ਗਾਹਾਂ ਹੋਰ ਘਰ ਜਾਣਾ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਬੱਚੀਆਂ ਦੀ ਜੋ ਅੱਗੇ ਮੈਰਿਜ ਹੋਊਗੀ, ਉਹ ਵੀ ਇਸੇ ਤਰ੍ਹਾਂ ਹੱਸਦੀਆਂ ਵਸਦੀਆਂ ਆਪਦੇ ਪਰਿਵਾਰਾਂ ਵਿੱਚ ਅੱਗੇ ਜਾਣ। ਧੰਨਵਾਦ ਜੀ।